ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਤਕਰੀਬਨ ਦੁਪਹਿਰ ਦੇ ਵੀਰੋ 1 ਵਜੇ ਤੋਂ ਲੈ ਕੇ ਸ਼ਾਮ ਤੱਕ ਦੇ ਮੌਸਮ ਦੀ ਕਿ ਇਹਨਾਂ ਸਮੇਂ ਦੇ ਵਿੱਚ ਵੀਰੋ ਜੇ ਇਹ ਘੰਟੇ ਹੋਣਗੇ, ਇਹਨਾਂ ਘੰਟਿਆਂ ਦੇ ਵਿੱਚ ਪੰਜਾਬ ਦੇ ਕਿੰਨਾ ਕਿੰਨਾ ਖੇਤਰਾਂ ਦੇ ਵਿੱਚ ਮੌਸਮੀ ਹਲਚਲ ਹੋ ਸਕਦੀ ਹੈ, ਆਪਾਂ ਨੂੰ ਬਰਸਾਤ, ਹਨੇਰੀ, ਮੀਂਹ, ਗਰਜ ਚਮਕਣ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਉਹ ਕਿਹੜੇ ਖੇਤਰ ਹੋਣਗੇ ਵੀਰੋ, ਉਹਨਾਂ ਖੇਤਰਾਂ ਦੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਇੱਕ ਬੱਦਲੀ ਸਿਸਟਮ ਜੋ ਕਿ ਹਰਿਆਣੇ ਵਾਲੀ ਸਾਈਡ ਤੋਂ ਪੰਜਾਬ ਦੇ ਵਿੱਚ ਇੰਟਰ ਹੋਇਆ ਹੈ, ਜੋ ਕਿ ਵੀਰੋ ਪੰਜਾਬ ਦੇ ਪੂਰਬੀ ਤੇ ਕੁਝ ਦੱਖਣੀ ਭਾਗ, ਜਿਵੇਂ ਕਿ ਆਪਾਂ ਮੋਹਾਲੀ ਚੰਡੀਗੜ੍ਹ ਤੋਂ ਲੈ ਲਓ ਵੀਰੋ, ਇੱਥੋਂ ਲੈ ਕੇ ਆਪਾਂ ਫਤਿਹਗੜ੍ਹ ਸਾਹਿਬ ਤੱਕ ਦੇ ਏਰੀਏ, ਕੁਛ ਵੀਰੋ ਇਹਦੇ ਵਿੱਚ ਕਪੂਰਥਲਾ ਦੇ ਭਾਗ ਹੋਣਗੇ, ਕੁਛ ਅਨੰਦਪੁਰ ਸਾਹਿਬ ਦੇ ਭਾਗ ਹੋਣਗੇ। ਇਹਨਾਂ ਖੇਤਰਾਂ ਵਿੱਚ ਧੂਰੀ, ਮਲੇਰਕੋਟਲਾ, ਸੰਗਰੂਰ ਜੋ ਮੱਧ ਪੰਜਾਬ ਦੇ ਏਰੀਆ, ਲੁਧਿਆਣੇ ਦੇ ਕੁਛ ਭਾਗ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਤੇ ਕੁਛ ਮਾਨਸਾ ਦੇ ਭਾਗ ਵੀ ਹੋਣਗੇ ਵੀਰੋ ਇਹਦੇ ਵਿੱਚ ਤੇ ਕੁਛ ਭਾਗ ਬਰਨਾਲੇ ਦੇ ਵੀ ਹੋਣਗੇ। ਸੋ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਕੁਛ ਘੰਟਿਆਂ ਦੇ ਬਾਅਦ ਸ਼ਾਮ ਦੇ 6-7 ਵਜੇ ਤੱਕ ਹੁਣ ਤੋਂ ਲੈ ਕੇ ਬਰਸਾਤੀ ਗਤੀਵਿਧੀਆਂ ਵੀਰੋ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਕਿਸੇ ਖੇਤਰਾਂ ਦੇ ਵਿੱਚ ਹਨੇਰੀ ਦਾ ਮਾਹੌਲ ਬਣ ਸਕਦਾ ਹੈ, ਕਿਸੇ ਖੇਤਰਾਂ ਦੇ ਵਿੱਚ ਗਰਜ ਚਮਕ, ਕਿਸੇ ਖੇਤਰਾਂ ਦੇ ਵਿੱਚ ਹਲਕਾ ਮੀਂਹ ਤੇ ਵੀਰੋ ਕਿਸੇ ਕਿਸੇ ਥਾਵਾਂ ਦੇ ਉੱਤੇ ਆਪਾਂ ਨੂੰ ਤੇਜ਼ ਛਾਟੇਦਾਰ ਮੀਂਹ ਵੀ ਕੁਝ ਸਮੇਂ ਲਈ ਦੇਖਣ ਨੂੰ ਮਿਲ ਸਕਦਾ ਹੈ। ਇਹ ਵੀਰੋ ਸਿਸਟਮ ਤਕਰੀਬਨ ਸ਼ਾਮ ਤੱਕ ਆਪਣਾ ਅਸਰ ਦਿਖਾਵੇਗਾ। ਜੇਕਰ ਵੀਰੋ ਆਪਣਾ ਖੇਤਰ ਹੋਰ ਵਧਾਉਂਦਾ ਹੈ ਤਾਂ ਕੁਛ ਭਾਗ ਜੋ ਮਾਨਸਾ ਦੇ ਵੀਰੋ ਪੱਛਮੀ ਭਾਗ ਹੋਣਗੇ ਤੇ ਕੁਛ ਥੋੜ੍ਹੇ ਮੋਟੇ ਖੇਤਰ ਵੀਰੋ ਬਠਿੰਡੇ ਦੇ ਵੀ ਇਹਦੇ ਵਿੱਚ ਐਂਟਰ ਹੋ ਸਕਦੇ ਨੇ, ਕੁਛ ਭਾਗ ਮੋਗੇ ਦੇ। ਸੋ ਵੀਰੋ, ਬਾਕੀ ਜੋ ਪੰਜਾਬ ਦਾ ਮੌਸਮ ਹੈ ਵੀਰੋ, ਮੁਕਤਸਰ ਸਾਹਿਬ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਸਾਹਿਬ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਮੌਸਮ ਕੁੱਲ ਮਿਲਾ ਕੇ ਠੀਕ ਹੀ ਰਹੇਗਾ। ਸਿਸਟਮ ਦਾ ਅਸਰ ਉਹਨਾਂ ਖੇਤਰਾਂ ਤੱਕ ਘੱਟ ਹੀ ਦੇਖਣ ਨੂੰ ਮਿਲੇਗਾ। ਬਾਕੀ ਵੀਰੋ, ਸ਼ਾਮ ਦੇ ਟਾਈਮ ਫਿਰ ਆਪਾਂ ਨੂੰ ਜਿਵੇਂ ਕੋਈ ਮੌਸਮ ਦੇ ਵਿੱਚ ਹਲਚਲ ਦੇਖਣ ਨੂੰ ਮਿਲੇਗੀ, ਕੋਈ ਅਪਡੇਟ ਮਿਲੂਗੀ, ਆਪਾਂ ਸਾਰੀ ਜਾਣਕਾਰੀ ਫਿਰ ਵੀਰੋ ਸਮੇਂ ਤੋਂ ਪਹਿਲਾਂ ਕਿਸਾਨ ਵੀਰ ਨਾਲ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।